ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਇਨਸਾਨ ਚਾਹੇ ਕਿੰਨਾ ਵੀ ਸ਼ਾਤਰ ਤਰੀਕੇ ਨਾਲ ਆਪਣੇ ਕੰਮ ਨੂੰ ਅੰਜਾਮ ਦੇ ਦੇਵੇ, ਪੁਲਿਸ ਜੇ ਚਾਹਵੇ ਤਾਂ ਇੱਕ ਨਾ ਇੱਕ ਦਿਨ ਉਹਨਾਂ ਤੱਕ ਪਹੁੰਚ ਹੀ ਜਾਂਦੀ ਹੈ। ਅੱਜ ਦੀ ਕਹਾਣੀ ਵਿੱਚ ਵੀ ਕੁਝ ਅਜਿਹਾ ਹੀ ਹੁੰਦਾ ਹੈ, ਜਿਸ ਵਿੱਚ ਅਪਰਾਧੀ ਆਪਣੇ ਕੰਮ ਨੂੰ ਅੰਜਾਮ ਦੇਣ ਤੋਂ ਬਾਅਦ ਬੜੇ ਸਕੂਨ ਨਾਲ ਆਪਣੀ ਜ਼ਿੰਦਗੀ ਬਿਤਾ ਰਹੇ ਸਨ। ਉਹਨਾਂ ਨੂੰ ਪੂਰਾ ਯਕੀਨ ਸੀ ਕਿ ਉਹ ਸ਼ਾਇਦ ਕਦੇ ਨਹੀਂ ਫੜੇ ਜਾਣਗੇ, ਪਰ ਪੁਲਿਸ ਆਪਣੀ ਕੜੀ ਜਾਂਚ ਪੜਤਾਲ ਤੋਂ ਬਾਅਦ ਆਖਿਰਕਾਰ ਇੱਕ ਦਿਨ ਉਹਨਾਂ ਤੱਕ ਪਹੁੰਚ ਹੀ ਜਾਂਦੀ ਹੈ। ਜਦੋਂ ਪੁਲਿਸ ਇਸ ਕੇਸ ਦਾ ਖੁਲਾਸਾ ਕਰਦੀ ਹੈ, ਅਸਲੀਅਤ ਜਦੋਂ ਲੋਕਾਂ ਨੂੰ ਪਤਾ ਚੱਲਦੀ ਹੈ, ਤਾਂ ਸੱਚਮੁੱਚ ਉਸ ਨੂੰ ਸੁਣਨ ਤੋਂ ਬਾਅਦ ਹਰ ਕੋਈ ਚੌਂਕ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਵਾਲੀ ਹਾਂ, ਇਹ ਘਟਨਾ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਦਾ ਇੱਕ ਸ਼ਹਿਰ ਹੈ ਪੰਚਕੂਲਾ ਅਤੇ ਇਸੀ ਪੰਚਕੂਲਾ ਦੇ ਸੈਕਟਰ 19 ਦਾ ਰਹਿਣ ਵਾਲਾ ਹੈ ਐਡਵੋਕੇਟ ਮਨਮੋਹਨ ਕੁਮਾਰ। ਮਨਮੋਹਨ ਕੁਮਾਰ ਦੀ ਪਤਨੀ ਦਾ ਨਾਮ ਹੈ ਰਜਨੀ। ਮਨਮੋਹਨ ਜੋ ਇਸੀ ਪੰਚਕੂਲਾ ਦੀ ਅਦਾਲਤ ਵਿੱਚ ਆਪਣੀ ਪ੍ਰੈਕਟਿਸ ਕਰਦਾ ਹੈ। ਮਨਮੋਹਨ ਦੇ ਪਰਿਵਾਰ ਵਿੱਚ ਉਸਦੇ ਮਾਤਾ-ਪਿਤਾ ਦੇ ਇਲਾਵਾ ਦੋ ਬੇਟੇ ਹਨ। ਵੱਡੇ ਬੇਟੇ ਦਾ ਨਾਮ ਨਿਖਿਲ ਹੈ, ਜਿਸ ਦੀ ਉਮਰ 9 ਸਾਲ ਹੈ ਅਤੇ ਦੂਜੇ ਬੇਟੇ ਦਾ ਨਾਮ ਤਨਮੇ ਹੈ, ਜਿਸ ਦੀ ਉਮਰ 7 ਸਾਲ ਹੈ। ਦਰਅਸਲ ਦੋਵੇਂ ਆਪਣੇ ਹੀ ਇਲਾਕੇ ਦੇ ਸਕੂਲ ਵਿੱਚ ਪੜ੍ਹਦੇ ਹਨ, ਕਿਉਂਕਿ ਮਨਮੋਹਨ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਹੁੰਦੀ, ਇਸ ਲਈ ਪੂਰਾ ਪਰਿਵਾਰ ਬੜੀ ਖੁਸ਼ਹਾਲੀ ਨਾਲ ਆਪਣੀ ਜ਼ਿੰਦਗੀ ਬਿਤਾਉਂਦਾ ਹੈ। ਗੱਲ ਕਰ ਰਹੀ ਹਾਂ ਮੈਂ 16 ਜਨਵਰੀ ਦੀ ਸਵੇਰ ਦੀ। ਹਰ ਰੋਜ਼ ਦੀ ਤਰ੍ਹਾਂ ਮਨਮੋਹਨ ਤਿਆਰ ਹੋ ਕੇ ਅਦਾਲਤ ਚਲਾ ਜਾਂਦਾ ਹੈ। ਰਜਨੀ ਆਪਣੇ ਦੋਵੇਂ ਬੇਟਿਆਂ ਨੂੰ ਤਿਆਰ ਕਰਕੇ ਸਕੂਲ ਭੇਜ ਦਿੰਦੀ ਹੈ, ਪਰ ਸ਼ਾਮ ਦੇ ਕਰੀਬ 3 ਵਜੇ ਦੇ ਆਸ-ਪਾਸ ਜਦੋਂ ਮਨਮੋਹਨ ਦੇ ਦੋਵੇਂ ਬੱਚੇ ਸਕੂਲ ਤੋਂ ਆਪਣੇ ਘਰ ਆਉਂਦੇ ਹਨ ਤਾਂ ਦੇਖਦੇ ਹਨ ਕਿ ਉਹਨਾਂ ਦੀ ਮਾਂ ਰਜਨੀ ਘਰ ਉੱਤੇ ਨਹੀਂ ਹੈ। ਇਸ ਲਈ ਨਿਖਿਲ ਆਪਣੀ ਮਾਂ ਦੇ ਬਾਰੇ ਵਿੱਚ ਦਾਦੇ ਤੋਂ ਪੁੱਛਦਾ ਹੈ। ਨਿਖਿਲ ਦਾ ਦਾਦਾ ਉਸ ਨੂੰ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਤੇਰੀ ਮਾਂ ਕਿਸੇ ਕੰਮ ਲਈ ਮਾਰਕੀਟ ਗਈ ਹੋਈ ਹੈ, ਥੋੜ੍ਹੀ ਦੇਰ ਵਿੱਚ ਵਾਪਸ ਆ ਜਾਵੇਗੀ। ਪਰ ਜਦੋਂ 1 ਘੰਟਾ ਬੀਤ ਜਾਂਦਾ ਹੈ ਅਤੇ ਰਜਨੀ ਘਰ ਵਾਪਸ ਨਹੀਂ ਆਉਂਦੀ, ਨਿਖਿਲ ਆਪਣੇ ਪਿਤਾ ਮਨਮੋਹਨ ਨੂੰ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਮਾਂ ਨੂੰ ਗਏ ਹੋਏ ਕਾਫੀ ਦੇਰ ਹੋ ਗਈ ਹੈ, ਨਾ ਤਾਂ ਉਸਦੇ ਨੰਬਰ ਤੇ ਫੋਨ ਲੱਗ ਰਿਹਾ ਹੈ ਅਤੇ ਨਾ ਹੀ ਅਜੇ ਤੱਕ ਘਰ ਆਈ ਹੈ। ਨਿਖਿਲ ਜਿਵੇਂ ਹੀ ਇਹ ਸਾਰੀਆਂ ਗੱਲਾਂ ਆਪਣੇ ਪਿਤਾ ਨੂੰ ਦੱਸਦਾ ਹੈ, ਮਨਮੋਹਨ ਉਸੇ ਵੇਲੇ ਆਪਣੇ ਘਰ ਪਹੁੰਚ ਜਾਂਦਾ ਹੈ। ਉਸਦੇ ਬਾਅਦ ਉਹ ਆਪਣੀ ਪਤਨੀ ਨੂੰ ਹਰ ਜਗ੍ਹਾ ਲੱਭਣਾ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੇ ਸਾਰੇ ਜਾਣ ਪਹਿਚਾਣ ਵਾਲਿਆਂ ਨਾਲ ਵੀ ਫੋਨ ਤੇ ਗੱਲ ਕਰਦਾ ਹੈ ਅਤੇ ਆਪਣੀ ਪਤਨੀ ਬਾਰੇ ਪੁੱਛਦਾ ਹੈ, ਪਰ ਰਜਨੀ ਬਾਰੇ ਕਿਤੋਂ ਵੀ ਕੁਝ ਪਤਾ ਨਹੀਂ ਲੱਗਦਾ ਹੈ। ਅਤੇ ਦੇਖਦੇ ਹੀ ਦੇਖਦੇ ਰਾਤ ਦੇ ਕਰੀਬ 8 ਵੱਜ ਜਾਂਦੇ ਹਨ।
ਇਸ ਲਈ ਮਨਮੋਹਨ ਨਜ਼ਦੀਕੀ ਥਾਣੇ ਵਿੱਚ ਜਾਂਦਾ ਹੈ ਅਤੇ ਆਪਣੀ ਪਤਨੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੰਦਾ ਹੈ। ਕਿਉਂਕਿ ਮਾਮਲਾ ਇੱਕ ਵਕੀਲ ਦੀ ਪਤਨੀ ਦਾ ਹੁੰਦਾ ਹੈ, ਇਸ ਲਈ ਪੁਲਿਸ ਵੀ ਇਸ ਕੇਸ ਨੂੰ ਕਾਫੀ ਸੀਰੀਅਸ ਤਰੀਕੇ ਨਾਲ ਲੈਂਦੀ ਹੈ। ਪੁਲਿਸ ਰਜਨੀ ਦੀ ਇੱਕ ਫੋਟੋ ਲੈ ਲੈਂਦੀ ਹੈ ਅਤੇ ਫਿਰ ਉਸ ਦੇ ਬਾਅਦ ਦਿਨ ਰਾਤ ਇੱਕ ਕਰਕੇ ਰਜਨੀ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਵੀ ਆਪਣੀਆਂ ਤਮਾਮ ਕੋਸ਼ਿਸ਼ਾਂ ਕਰ ਲੈਂਦੀ ਹੈ। ਲਗਭਗ 4 ਦਿਨਾਂ ਦਾ ਸਮਾਂ ਹੋਰ ਬੀਤ ਜਾਂਦਾ ਹੈ। ਨਾ ਤਾਂ ਰਜਨੀ ਕਿਤੇ ਦਿਖਾਈ ਦਿੰਦੀ ਹੈ ਅਤੇ ਨਾ ਹੀ ਉਸਦਾ ਮੋਬਾਈਲ ਔਨ ਹੁੰਦਾ ਹੈ। ਪਰ ਜਿਵੇਂ ਹੀ 4 ਦਿਨਾਂ ਦਾ ਸਮਾਂ ਬੀਤ ਜਾਂਦਾ ਹੈ, ਆਖਿਰਕਾਰ 20 ਜਨਵਰੀ ਨੂੰ ਪੁਲਿਸ ਨੂੰ ਇੱਕ ਛੋਟੀ ਜਿਹੀ ਕਾਮਯਾਬੀ ਮਿਲਦੀ ਹੈ। ਸੈਕਟਰ 25 ਦੇ ਡੰਪਿੰਗ ਗਰਾਊਂਡ ਦੇ ਨੇੜੇ ਪੁਲਿਸ ਨੂੰ ਰਜਨੀ ਦੀ ਇੱਕ ਜੁੱਤੀ ਮਿਲਦੀ ਹੈ। ਪੁਲਿਸ ਜਦੋਂ ਉਸ ਜੁੱਤੀ ਨੂੰ ਵੇਖਦੀ ਹੈ ਤਾਂ ਉੱਥੇ ਮਨਮੋਹਨ ਨੂੰ ਵੀ ਬੁਲਾਉਂਦੀ ਹੈ। ਮਨਮੋਹਨ ਜਦੋਂ ਉਹ ਜੁੱਤੀ ਵੇਖਦਾ ਹੈ ਤਾਂ ਉਹ ਉਸ ਦੀ ਪਹਿਚਾਣ ਕਰ ਲੈਂਦਾ ਹੈ। ਨਾ ਜਾਣੇ ਕਿਉਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਸ਼ਾਇਦ ਰਜਨੀ ਦੀ ਹੱਤਿਆ ਕਰਕੇ ਉਸ ਦੀ ਲਾਸ਼ ਉੱਥੇ ਦੱਬ ਦਿੱਤੀ ਗਈ ਹੈ। ਇਸ ਲਈ ਪੁਲਿਸ ਉੱਥੇ ਇੱਕ JCB ਮੰਗਵਾਉਂਦੀ ਹੈ ਅਤੇ ਮਨਮੋਹਨ ਦੇ ਸਾਹਮਣੇ ਹੀ ਗੱਡਾ ਖੁਦਵਾਉਂਦੀ ਹੈ। ਕਰੀਬ 3 ਫੁੱਟ ਜਦੋਂ ਗਹਿਰਾ ਗੱਡਾ ਖੋਦਿਆ ਜਾਂਦਾ ਹੈ, ਆਖਿਰਕਾਰ ਉਸ ਗੱਡੇ ਵਿੱਚ ਇੱਕ ਲਾਸ਼ ਮਿਲਦੀ ਹੈ ਜੋ ਕੱਪੜੇ ਵਿੱਚ ਲਪੇਟ ਕੇ ਦੱਬੀ ਹੋਈ ਸੀ। ਇੱਥੇ ਮਨਮੋਹਨ ਜਦੋਂ ਉਸ ਡੈੱਡ ਬੋਡੀ ਨੂੰ ਵੇਖਦਾ ਹੈ ਤਾਂ ਚੀਕ-ਚੀਕ ਕੇ ਰੋਣ ਲੱਗਦਾ ਹੈ। ਪਰ ਜਦੋਂ ਪੁਲਿਸ ਉਸ ਡੈੱਡ ਬੋਡੀ ਤੋਂ ਕੱਪੜਾ ਹਟਾਉਂਦੀ ਹੈ ਤਾਂ ਉਸ ਨੂੰ ਵੇਖਣ ਤੋਂ ਬਾਅਦ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਉਸ ਕੱਪੜੇ ਦੇ ਅੰਦਰ ਇੱਕ ਡੈੱਡ ਬੋਡੀ ਤਾਂ ਸੀ, ਪਰ ਉਹ ਡੈੱਡ ਬੋਡੀ ਕਿਸੇ ਮਨੁੱਖ ਦੀ ਨਹੀਂ ਸੀ, ਬਲਕਿ ਇੱਕ ਕੁੱਤੇ ਦੀ ਸੀ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਕੁੱਤੇ ਦੀ ਡੈੱਡ ਬੋਡੀ ਜਿਸ ਕੱਪੜੇ ਵਿੱਚ ਲਪੇਟ ਕੇ ਦੱਬੀ ਗਈ ਸੀ, ਉਹ ਕੱਪੜਾ ਰਜਨੀ ਦੀ ਚੁੰਨੀ ਸੀ। ਮਨਮੋਹਨ ਰੋਂਦਾ ਹੋਇਆ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਸਰ, ਅਜਿਹਾ ਲੱਗ ਰਿਹਾ ਹੈ ਕਿ ਸ਼ਾਇਦ ਕਿਸੇ ਸਾਜ਼ਿਸ਼ ਦੇ ਤਹਿਤ ਮੇਰੀ ਪਤਨੀ ਨੂੰ ਕਿਤੇ ਗਾਇਬ ਕਰ ਦਿੱਤਾ ਗਿਆ ਹੈ। ਪੁਲਿਸ ਨੂੰ ਵੀ ਸਮਝ ਨਹੀਂ ਆਉਂਦਾ ਕਿ ਆਖਿਰ ਇਹ ਸਭ ਕੀ ਹੋ ਰਿਹਾ ਹੈ। ਇਸ ਲਈ ਪੁਲਿਸ ਹੁਣ ਰਜਨੀ ਬਾਰੇ ਪਤਾ ਲਗਾਉਣ ਲਈ ਉਸਦੇ ਮੋਬਾਈਲ ਨੰਬਰ ਦੀ ਕਾਲ ਡਿਟੇਲ ਕੱਢਦੀ ਹੈ। ਜਦੋਂ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ ਤਾਂ ਆਖਿਰਕਾਰ ਇੱਕ ਨੰਬਰ ਅਜਿਹਾ ਮਿਲਦਾ ਹੈ ਜਿਸ ਉੱਤੇ ਰਜਨੀ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਗੱਲ ਕਰ ਰਹੀ ਸੀ। ਪੁਲਿਸ ਜਦੋਂ ਉਸ ਨੰਬਰ ਦੀ ਜਾਣਕਾਰੀ ਕੱਢਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਨੰਬਰ ਮੋਨਿਕਾ ਦੇ ਨਾਂ ਉੱਤੇ ਰਜਿਸਟਰ ਹੈ। ਮੋਨਿਕਾ ਦੀ ਉਮਰ ਲਗਭਗ 26 ਸਾਲ ਹੈ ਅਤੇ ਉਹ ਬਗਲ ਦੇ ਹੀ ਮਨੀ ਮਾਜਰੇ ਕਸਬੇ ਦੀ ਰਹਿਣ ਵਾਲੀ ਹੈ। ਪੁਲਿਸ ਜਦੋਂ ਮੋਨਿਕਾ ਬਾਰੇ ਮਨਮੋਹਨ ਤੋਂ ਪੁੱਛਗਿੱਛ ਕਰਦੀ ਹੈ ਤਾਂ ਮਨਮੋਹਨ ਪੁਲਿਸ ਵਾਲਿਆਂ ਨੂੰ ਜਵਾਬ ਦਿੰਦਾ ਹੈ ਕਿ ਸਰ, ਮੋਨਿਕਾ ਮੇਰੀ ਪਤਨੀ ਦੀ ਸਹੇਲੀ ਹੈ ਅਤੇ ਅਕਸਰ ਮੇਰੇ ਘਰ ਵੀ ਆ ਜਾਂਦੀ ਸੀ। ਪੁਲਿਸ ਨੂੰ ਜਿਵੇਂ ਹੀ ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ, ਉਹ ਮਨੀ ਮਾਜਰੇ ਮੋਨਿਕਾ ਦੇ ਘਰ ਜਾਂਦੀ ਹੈ ਅਤੇ ਫਿਰ ਮੋਨਿਕਾ ਤੋਂ ਰਜਨੀ ਬਾਰੇ ਪੁੱਛਗਿੱਛ ਕਰਦੀ ਹੈ। ਮੋਨਿਕਾ ਪੁਲਿਸ ਵਾਲਿਆਂ ਨੂੰ ਜਵਾਬ ਦਿੰਦੀ ਹੈ ਕਿ ਸਰ, ਮੇਰੀ ਰਜਨੀ ਨਾਲ ਕਾਫੀ ਚੰਗੀ ਦੋਸਤੀ ਹੈ। ਅਕਸਰ ਮੈਂ ਉਸਦੇ ਘਰ ਵੀ ਜਾਂਦੀ ਸੀ ਅਤੇ ਉਸਦੇ ਪੂਰੇ ਪਰਿਵਾਰ ਨੂੰ ਬਿਹਤਰ ਤਰੀਕੇ ਨਾਲ ਜਾਣਦੀ ਹਾਂ। ਪਤੀ ਪਤਨੀ ਦੇ ਵਿਚਕਾਰ ਕਦੇ ਕੋਈ ਝਗੜਾ ਤਕਰਾਰ ਨਹੀਂ ਹੁੰਦੀ ਸੀ ਅਤੇ ਨਾ ਹੀ ਮਨਮੋਹਨ ਜੀ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੈ। ਹਾਲਾਂਕਿ ਪੁਲਿਸ ਮੋਨਿਕਾ ਨੂੰ ਕੁਝ ਸਵਾਲ ਕਰਦੀ ਹੈ, ਪਰ ਮੋਨਿਕਾ ਪੁਲਿਸ ਨੂੰ ਵੱਖ-ਵੱਖ ਤਰ੍ਹਾਂ ਦੇ ਜਵਾਬ ਦਿੰਦੀ ਹੈ, ਜਿਸ ਕਰਕੇ ਪੁਲਿਸ ਦਾ ਸ਼ੱਕ ਕਿਤੇ ਨਾ ਕਿਤੇ ਮੋਨਿਕਾ ਤੇ ਹੀ ਚਲਾ ਜਾਂਦਾ ਹੈ। ਪਰ ਮੋਨਿਕਾ ਦੇ ਹੱਕ ਵਿੱਚ ਇੱਕ ਗੱਲ ਹੁੰਦੀ ਹੈ ਕਿ ਜਦੋਂ ਪੁਲਿਸ ਰਜਨੀ ਦੀ ਕਾਲ ਡਿਟੇਲ ਕਰਦੀ ਹੈ ਤਾਂ ਆਖਰੀ ਨੰਬਰ ਜਿਸ ਤੇ ਰਜਨੀ ਨੇ ਗੱਲ ਕੀਤੀ ਸੀ, ਉਹ ਨੰਬਰ ਮੋਨਿਕਾ ਦਾ ਨਹੀਂ ਹੁੰਦਾ। ਪੁਲਿਸ ਜਦੋਂ ਉਸ ਨੰਬਰ ਦੀ ਜਾਣਕਾਰੀ ਕੱਢਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਨੰਬਰ ਇੱਕ ਆਟੋ ਚਾਲਕ ਦੇ ਨਾਮ ਤੇ ਰਜਿਸਟਰ ਹੈ। ਪੁਲਿਸ ਉਸ ਆਟੋ ਡਰਾਈਵਰ ਕੋਲ ਪਹੁੰਚ ਜਾਂਦੀ ਹੈ ਅਤੇ ਉਸ ਤੋਂ ਮੋਨਿਕਾ ਬਾਰੇ ਪੁੱਛਗਿੱਛ ਕਰਦੀ ਹੈ। ਆਟੋ ਡਰਾਈਵਰ ਪੁਲਿਸ ਵਾਲਿਆਂ ਨੂੰ ਜਵਾਬ ਦਿੰਦਾ ਹੈ ਕਿ ਸਰ, ਉਸ ਦਿਨ ਕਰੀਬ 10 ਵਜੇ ਦੇ ਆਸ-ਪਾਸ ਜਦੋਂ ਮੈਂ ਆਪਣੀ ਆਟੋ ਲੈ ਕੇ ਕਿਤੇ ਜਾ ਰਿਹਾ ਸੀ, ਮੇਰੇ ਕੋਲ ਇੱਕ ਔਰਤ ਆਈ ਸੀ। ਉਹ ਕਹਿ ਰਹੀ ਸੀ ਕਿ ਮੈਂ ਆਪਣਾ ਮੋਬਾਈਲ ਘਰ ਉੱਤੇ ਭੁੱਲ ਆਈ ਹਾਂ ਅਤੇ ਮੈਂ ਕਿਸੇ ਨਾਲ ਜ਼ਰੂਰੀ ਗੱਲ ਕਰਨੀ ਹੈ, ਇਸ ਲਈ ਮੈਂ ਆਪਣਾ ਮੋਬਾਈਲ ਉਸ ਔਰਤ ਨੂੰ ਦੇ ਦਿੱਤਾ ਸੀ, ਪਰ ਮੈਨੂੰ ਨਹੀਂ ਪਤਾ ਕਿ ਉਸ ਔਰਤ ਨੇ ਕਿਸ ਨੂੰ ਕਾਲ ਕੀਤਾ ਸੀ। ਆਟੋ ਡਰਾਈਵਰ ਜਦੋਂ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਦੱਸਦਾ ਹੈ, ਉਸ ਤੋਂ ਬਾਅਦ ਪੁਲਿਸ ਆਟੋ ਡਰਾਈਵਰ ਨੂੰ ਲੈ ਕੇ ਮੋਨਿਕਾ ਦੇ ਸਾਹਮਣੇ ਜਾਂਦੀ ਹੈ। ਆਟੋ ਡਰਾਈਵਰ ਜਦੋਂ ਮੋਨਿਕਾ ਨੂੰ ਵੇਖਦਾ ਹੈ ਤਾਂ ਪਹਿਚਾਣ ਲੈਂਦਾ ਹੈ ਅਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਸਰ, ਉਸ ਦਿਨ ਮੇਰੇ ਮੋਬਾਈਲ ਤੋਂ ਜਿਸ ਔਰਤ ਨੇ ਕਾਲ ਕੀਤੀ ਸੀ, ਉਹ ਕੋਈ ਹੋਰ ਨਹੀਂ ਬਲਕਿ ਇਹੀ ਹੈ। ਆਟੋ ਡਰਾਈਵਰ ਜਿਵੇਂ ਹੀ ਮੋਨਿਕਾ ਨੂੰ ਪਹਿਚਾਣ ਲੈਂਦਾ ਹੈ, ਉਸ ਤੋਂ ਬਾਅਦ ਪੁਲਿਸ ਹੁਣ ਮੋਨਿਕਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਫਿਰ ਮੋਨਿਕਾ ਤੋਂ ਰਜਨੀ ਬਾਰੇ ਸਖਤੀ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਿਵੇਂ ਹੀ ਸਖਤੀ ਦਿਖਾਉਣੀ ਸ਼ੁਰੂ ਕਰਦੀ ਹੈ, ਆਖਿਰਕਾਰ ਮੋਨਿਕਾ ਮਜਬੂਰ ਹੋ ਕੇ ਆਪਣੀ ਸੱਚਾਈ ਕਬੂਲ ਕਰ ਲੈਂਦੀ ਹੈ ਅਤੇ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ ਕਿ ਸਰ, ਰਜਨੀ ਦੀ ਹੱਤਿਆ ਹੋ ਚੁੱਕੀ ਹੈ। ਪਰ ਜਦੋਂ ਮੋਨਿਕਾ ਇਸ ਹੱਤਿਆ ਦੀ ਪੂਰੀ ਕਹਾਣੀ ਦੱਸਦੀ ਹੈ ਤਾਂ ਸੁਣ ਕੇ ਖੁਦ ਪੁਲਿਸ ਵਾਲਿਆਂ ਨੂੰ ਵੀ ਆਪਣੇ ਕੰਨਾਂ ਉੱਤੇ ਯਕੀਨ ਨਹੀਂ ਹੁੰਦਾ। ਮੋਨਿਕਾ ਜੋ ਕਿ ਮੂਲ ਤੌਰ ਉੱਤੇ ਅਲੀਗੜ੍ਹ ਦੀ ਰਹਿਣ ਵਾਲੀ ਹੈ, ਪਰ ਮਨੀ ਮਾਜਰੇ ਵਿੱਚ ਰਹਿੰਦੀ ਹੈ ਅਤੇ ਉੱਥੇ ਆਪਣਾ ਇੱਕ ਬਿਊਟੀ ਪਾਰਲਰ ਚਲਾਉਂਦੀ ਹੈ। ਮੋਨਿਕਾ ਦਾ ਇੱਕ ਜੀਜਾ ਹੈ ਜਿਸ ਦਾ ਨਾਮ ਸੰਦੀਪ ਹੈ, ਜੋ ਪੇਸ਼ੇ ਤੋਂ ਇੱਕ ਡਰਾਈਵਰ ਹੈ, ਪਰ ਸੰਦੀਪ ਦਾ ਆਪਣੀ ਪਤਨੀ ਨਾਲੋਂ ਜ਼ਿਆਦਾ ਮੋਨਿਕਾ ਨਾਲ ਲਗਾਵ ਹੁੰਦਾ ਹੈ। ਸੰਦੀਪ ਅਤੇ ਮੋਨਿਕਾ ਦੇ ਵਿਚਕਾਰ ਪ੍ਰੇਮ ਸੰਬੰਧ ਚੱਲ ਰਿਹਾ ਸੀ, ਇਸ ਕਰਕੇ ਸੰਦੀਪ ਆਪਣੀ ਪਤਨੀ ਨੂੰ ਛੱਡ ਕੇ ਮੋਨਿਕਾ ਨਾਲ ਵਿਆਹ ਕਰਨ ਦਾ ਫੈਸਲਾ ਕਰ ਲੈਂਦਾ ਹੈ। ਪਰ ਸੰਦੀਪ ਦੀ ਪਤਨੀ ਉਸ ਨੂੰ ਛੱਡਣ ਲਈ ਤਿਆਰ ਨਹੀਂ ਹੁੰਦੀ, ਇਸ ਲਈ ਸੰਦੀਪ ਆਪਣੀ ਪਤਨੀ ਨੂੰ ਤਲਾਕ ਦੇਣ ਦਾ ਫੈਸਲਾ ਕਰ ਲੈਂਦਾ ਹੈ ਅਤੇ ਫਿਰ ਤਲਾਕ ਦਾ ਮਾਮਲਾ ਲੈ ਕੇ ਮੋਨਿਕਾ ਦੇ ਨਾਲ ਵਕੀਲ ਮਨਮੋਹਨ ਕੁਮਾਰ ਦੇ ਕੋਲ ਜਾਂਦਾ ਹੈ।
ਸੰਦੀਪ ਮੋਨਿਕਾ ਨੂੰ ਆਪਣੇ ਨਾਲ ਇਸ ਲਈ ਲੈ ਜਾਂਦਾ ਹੈ ਕਿਉਂਕਿ ਮੋਨਿਕਾ ਨਾ ਸਿਰਫ ਸੁੰਦਰ ਸੀ ਬਲਕਿ ਕਾਫੀ ਚਲਾਕ ਵੀ ਸੀ। ਪਰ ਜਦੋਂ ਸੰਦੀਪ ਵਾਰ-ਵਾਰ ਮੋਨਿਕਾ ਨੂੰ ਆਪਣੇ ਨਾਲ ਲੈ ਕੇ ਮਨਮੋਹਨ ਨੂੰ ਮਿਲਣ ਜਾਂਦਾ ਹੈ, ਇਸੇ ਦੌਰਾਨ ਮਨਮੋਹਨ ਅਤੇ ਮੋਨਿਕਾ ਦੇ ਵਿਚਕਾਰ ਪ੍ਰੇਮ ਸੰਬੰਧ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਮੋਨਿਕਾ ਨੂੰ ਪਤਾ ਹੁੰਦਾ ਹੈ ਕਿ ਮਨਮੋਹਨ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਹੈ ਤੇ ਉਸਦੇ ਦੋ ਬੱਚੇ ਵੀ ਹਨ, ਪਰ ਜਦੋਂ ਮਨਮੋਹਨ ਅਤੇ ਮੋਨਿਕਾ ਦੇ ਵਿਚਕਾਰ ਪ੍ਰੇਮ ਸੰਬੰਧ ਸ਼ੁਰੂ ਹੁੰਦਾ ਹੈ, ਦੋਵੇਂ ਇੱਕ ਦੂਜੇ ਦੇ ਇੰਨੇ ਕਰੀਬ ਆ ਜਾਂਦੇ ਹਨ ਕਿ ਆਖਿਰਕਾਰ ਵਿਆਹ ਕਰਨ ਦਾ ਫੈਸਲਾ ਕਰ ਲੈਂਦੇ ਹਨ। ਅਤੇ ਮੋਨਿਕਾ ਜਦੋਂ ਮਨਮੋਹਨ ਨਾਲ ਵਿਆਹ ਕਰਨ ਦਾ ਫੈਸਲਾ ਕਰ ਲੈਂਦੀ ਹੈ ਤਾਂ ਇਸ ਬਾਰੇ ਸੰਦੀਪ ਨਾਲ ਵੀ ਗੱਲ ਕਰਦੀ ਹੈ। ਮੋਨਿਕਾ ਸੰਦੀਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਅਤੇ ਆਖਿਰਕਾਰ ਸੰਦੀਪ ਮੋਨਿਕਾ ਦੀ ਗੱਲ ਮੰਨ ਲੈਂਦਾ ਹੈ। ਪਰ ਮਨਮੋਹਨ ਲਈ ਸਮੱਸਿਆ ਇਹ ਸੀ ਕਿ ਉਹ ਆਪਣੀ ਪਤਨੀ ਦੇ ਹੋਣ ਦੇ ਬਾਵਜੂਦ ਮੋਨਿਕਾ ਨਾਲ ਵਿਆਹ ਕਿਵੇਂ ਕਰ ਸਕਦਾ ਹੈ। ਇਸ ਲਈ ਮਨਮੋਹਨ ਨੇ ਆਪਣੀ ਪਤਨੀ ਤੋਂ ਦੂਰੀ ਬਣਾਉਣ ਲਈ ਉਸ ਨਾਲ ਝਗੜੇ ਅਤੇ ਤਕਰਾਰ ਕਰਨੀ ਸ਼ੁਰੂ ਕਰ ਦਿੱਤੀ। ਮਨਮੋਹਨ ਨੂੰ ਪੂਰਾ ਯਕੀਨ ਸੀ ਕਿ ਆਪਣੀ ਪਤਨੀ ਨਾਲ ਝਗੜਾ ਕਰਨ ਤੋਂ ਬਾਅਦ ਰਜਨੀ ਉਸ ਨੂੰ ਛੱਡ ਕੇ ਚਲੀ ਜਾਵੇਗੀ, ਪਰ ਰਜਨੀ ਬਿਲਕੁਲ ਸਿੱਧੀ ਸਾਦੀ ਸੀ। ਮਨਮੋਹਨ ਜਿੰਨਾ ਵੀ ਤਰੀਕਿਆਂ ਨਾਲ ਆਪਣੀ ਪਤਨੀ ਨਾਲ ਝਗੜਾ ਕਰਦਾ ਹੈ, ਰਜਨੀ ਨਾ ਤਾਂ ਆਪਣੇ ਪਤੀ ਨੂੰ ਕੋਈ ਜਵਾਬ ਦਿੰਦੀ ਹੈ ਅਤੇ ਨਾ ਹੀ ਗੁੱਸੇ ਵਿੱਚ ਆ ਕੇ ਘਰ ਛੱਡਣ ਲਈ ਤਿਆਰ ਹੁੰਦੀ ਹੈ। ਜਦੋਂ ਮਨਮੋਹਨ ਨੇ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ ਅਤੇ ਜਦੋਂ ਉਸ ਨੂੰ ਪੂਰਾ ਯਕੀਨ ਹੋ ਗਿਆ ਕਿ ਰਜਨੀ ਉਸ ਨੂੰ ਛੱਡਣ ਵਾਲੀ ਨਹੀਂ ਹੈ, ਆਖਿਰਕਾਰ ਮਨਮੋਹਨ ਮਜਬੂਰ ਹੋ ਕੇ ਆਪਣੀ ਪਤਨੀ ਨੂੰ ਹਮੇਸ਼ਾ ਲਈ ਇਸ ਦੁਨੀਆ ਤੋਂ ਹਟਾਉਣ ਦਾ ਫੈਸਲਾ ਕਰ ਲੈਂਦਾ ਹੈ। ਫਿਰ ਉਹ ਇਸ ਬਾਰੇ ਮੋਨਿਕਾ ਨਾਲ ਗੱਲ ਕਰਦਾ ਹੈ। ਮੋਨਿਕਾ ਵੀ ਮਨਮੋਹਨ ਦੀ ਮਦਦ ਕਰਨ ਲਈ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਰਜਨੀ ਨੂੰ ਇਸ ਦੁਨੀਆ ਤੋਂ ਹਟਾਉਣ ਲਈ ਇੱਕ ਸਾਜ਼ਿਸ਼ ਬਣਾਈ ਜਾਂਦੀ ਹੈ। ਮੋਨਿਕਾ ਇਸ ਸਾਜ਼ਿਸ਼ ਦੇ ਹਿਸਾਬ ਨਾਲ ਮਨਮੋਹਨ ਦੇ ਘਰ ਜਾਣ ਲੱਗਦੀ ਹੈ ਅਤੇ ਰਜਨੀ ਨਾਲ ਦੋਸਤੀ ਕਰ ਲੈਂਦੀ ਹੈ। ਜਦੋਂ ਮੋਨਿਕਾ ਅਤੇ ਰਜਨੀ ਦੀ ਦੋਸਤੀ ਹੋ ਜਾਂਦੀ ਹੈ, ਮੋਨਿਕਾ ਨਾ ਸਿਰਫ ਰਜਨੀ ਦੇ ਘਰ ਬਾਰ-ਬਾਰ ਜਾਂਦੀ ਹੈ ਬਲਕਿ ਫੋਨ ਤੇ ਵੀ ਰਜਨੀ ਨਾਲ ਗੱਲ ਕਰਦੀ ਹੈ। ਜਦੋਂ ਵੀ ਮੌਕਾ ਮਿਲਦਾ ਹੈ, ਮੋਨਿਕਾ ਰਜਨੀ ਨੂੰ ਬਾਹਰ ਘੁਮਾਉਣ ਵੀ ਲੈ ਜਾਂਦੀ ਹੈ, ਜਿਸ ਨਾਲ ਰਜਨੀ ਮੋਨਿਕਾ ਉੱਤੇ ਅੱਖ ਬੰਦ ਕਰਕੇ ਭਰੋਸਾ ਕਰ ਲੈਂਦੀ ਹੈ। ਪਰ ਰਜਨੀ ਨੂੰ ਕਦੇ ਵੀ ਇਹ ਨਹੀਂ ਪਤਾ ਲੱਗਦਾ ਕਿ ਮੋਨਿਕਾ ਦਾ ਉਸਦੇ ਪਤੀ ਦੇ ਨਾਲ ਪ੍ਰੇਮ ਸੰਬੰਧ ਹੈ। ਇੱਕ ਦਿਨ ਗੱਲਾਂ-ਗੱਲਾਂ ਵਿੱਚ ਰਜਨੀ ਮੋਨਿਕਾ ਨੂੰ ਦੱਸਦੀ ਹੈ ਕਿ ਉਸਦੇ ਕੋਲ ਇੱਕ ਅਜਿਹੀ ਸਾੜੀ ਹੈ ਜਿਸ ਦਾ ਮੈਚਿੰਗ ਬਲਾਊਜ਼ ਨਹੀਂ ਮਿਲ ਰਿਹਾ। ਜਿਵੇਂ ਹੀ ਰਜਨੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ, ਮੋਨਿਕਾ ਨੂੰ ਮੌਕਾ ਮਿਲ ਜਾਂਦਾ ਹੈ। ਮੋਨਿਕਾ ਜਦੋਂ ਇਹ ਸਾਰੀਆਂ ਗੱਲਾਂ ਆ ਕੇ ਮਨਮੋਹਨ ਨੂੰ ਦੱਸਦੀ ਹੈ, ਮਨਮੋਹਨ ਕਹਿੰਦਾ ਹੈ ਕਿ ਬਸ ਇਹੀ ਸਹੀ ਮੌਕਾ ਹੈ। ਮੋਨਿਕਾ ਨੂੰ ਕਹਿੰਦਾ ਹੈ ਕਿ ਉਸ ਨੂੰ ਸਦਾ ਲਈ ਇਸ ਦੁਨੀਆ ਤੋਂ ਹਟਾ ਦਿਓ। ਮੋਨਿਕਾ ਰਜਨੀ ਨੂੰ ਇਸ ਦੁਨੀਆ ਤੋਂ ਹਟਾਉਣ ਦਾ ਫੈਸਲਾ ਤਾਂ ਕਰ ਲੈਂਦੀ ਹੈ, ਪਰ ਇਸ ਕੰਮ ਨੂੰ ਇਕੱਲੇ ਕਰਨਾ ਉਸ ਲਈ ਮੁਸ਼ਕਿਲ ਹੁੰਦਾ ਹੈ। ਇਸ ਲਈ ਮੋਨਿਕਾ ਸੰਦੀਪ ਨਾਲ ਗੱਲ ਕਰਦੀ ਹੈ। ਹਾਲਾਂਕਿ ਸੰਦੀਪ ਇਸ ਲਈ ਤਿਆਰ ਨਹੀਂ ਹੁੰਦਾ।
ਪਰ ਮਨਮੋਹਨ ਜਦੋਂ ਉਸ ਨੂੰ 2.5 ਲੱਖ ਦਾ ਲਾਲਚ ਦਿੰਦਾ ਹੈ ਤਾਂ ਸੰਦੀਪ ਪੈਸੇ ਦੇ ਲਾਲਚ ਵਿੱਚ ਆ ਜਾਂਦਾ ਹੈ। 16 ਜਨਵਰੀ ਨੂੰ ਸਵੇਰੇ ਕਰੀਬ 10 ਵਜੇ ਦੇ ਆਸ-ਪਾਸ ਮੋਨਿਕਾ ਮਾਰਕੀਟ ਵਿੱਚ ਚਲੀ ਜਾਂਦੀ ਹੈ ਅਤੇ ਜਾਣਬੁੱਝ ਕੇ ਆਪਣਾ ਮੋਬਾਈਲ ਘਰ ਉੱਤੇ ਭੁੱਲ ਜਾਂਦੀ ਹੈ। ਮਾਰਕੀਟ ਵਿੱਚ ਪਹੁੰਚ ਕੇ ਮੋਨਿਕਾ ਇੱਕ ਆਟੋ ਡਰਾਈਵਰ ਨੂੰ ਕਹਿੰਦੀ ਹੈ ਕਿ ਉਸਦਾ ਮੋਬਾਈਲ ਘਰ ਉੱਤੇ ਰਹਿ ਗਿਆ ਹੈ ਅਤੇ ਉਸ ਨੂੰ ਕਿਸੇ ਨਾਲ ਜ਼ਰੂਰੀ ਗੱਲ ਕਰਨੀ ਹੈ। ਉਹ ਆਟੋ ਡਰਾਈਵਰ ਤੋਂ ਮੋਬਾਈਲ ਮੰਗਦੀ ਹੈ। ਉਹ ਆਟੋ ਡਰਾਈਵਰ ਆਪਣਾ ਮੋਬਾਈਲ ਮੋਨਿਕਾ ਨੂੰ ਦੇ ਦਿੰਦਾ ਹੈ। ਮੋਨਿਕਾ ਉਸ ਮੋਬਾਈਲ ਤੋਂ ਰਜਨੀ ਦੇ ਨੰਬਰ ਤੇ ਫੋਨ ਕਰਦੀ ਹੈ ਅਤੇ ਉਸ ਨੂੰ ਮਾਰਕੀਟ ਵਿੱਚ ਬੁਲਾਉਂਦੀ ਹੈ। ਮੋਨਿਕਾ ਕਹਿੰਦੀ ਹੈ ਕਿ ਮਾਰਕੀਟ ਆ ਜਾਓ, ਮੈਂ ਤੈਨੂੰ ਸਾੜੀਆਂ ਦੀ ਮੈਚਿੰਗ ਵਾਲੀ ਬਲਾਊਜ਼ ਦੀ ਦੁਕਾਨ ਉੱਤੇ ਲੈ ਕੇ ਚੱਲਾਂਗੀ, ਉੱਥੋਂ ਤੈਨੂੰ ਬਲਾਊਜ਼ ਮਿਲ ਜਾਵੇਗਾ। ਮੋਨਿਕਾ ਜਾਣ ਬੁੱਝ ਕੇ ਆਪਣਾ ਮੋਬਾਈਲ ਘਰ ਉੱਤੇ ਭੁੱਲ ਕੇ ਆਈ ਸੀ, ਕਿਉਂਕਿ ਮਨਮੋਹਨ ਨੇ ਉਸ ਨੂੰ ਸਮਝਾਇਆ ਸੀ ਕਿ ਜੇ ਪੁਲਿਸ ਇਸ ਮਾਮਲੇ ਦੀ ਜਾਂਚ ਕਰੇਗੀ ਤਾਂ ਉਹ ਤੇਰੇ ਤੱਕ ਨਹੀਂ ਪਹੁੰਚ ਸਕੇਗੀ ਅਤੇ ਜੇ ਪੁਲਿਸ ਪਹੁੰਚ ਵੀ ਜਾਂਦੀ ਹੈ ਤਾਂ ਉਹ ਤੇਰੇ ਮੋਬਾਈਲ ਨੰਬਰ ਦੀ ਡਿਟੇਲ ਕੱਢੇਗੀ, ਜਿਸ ਨਾਲ ਪੁਲਿਸ ਨੂੰ ਪਤਾ ਲੱਗੇਗਾ ਕਿ ਮੋਨਿਕਾ ਆਪਣੇ ਘਰ ਉੱਤੇ ਹੀ ਸੀ। ਇਸ ਯੋਜਨਾ ਤੋਂ ਬਾਅਦ ਜਦੋਂ ਮੋਨਿਕਾ ਰਜਨੀ ਦੇ ਨੰਬਰ ਉੱਤੇ ਫੋਨ ਕਰਦੀ ਹੈ, ਰਜਨੀ ਦੀ ਬਿਨਾਂ ਸੋਚੇ ਸਮਝੇ ਮੋਨਿਕਾ ਦੁਆਰਾ ਬੁਲਾਈ ਗਈ ਜਗ੍ਹਾ ਉੱਤੇ ਪਹੁੰਚ ਜਾਂਦੀ ਹੈ। ਪਰ ਜਦੋਂ ਰਜਨੀ ਮਾਰਕੀਟ ਵਿੱਚ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਮੋਨਿਕਾ ਸੰਦੀਪ ਦੇ ਨਾਲ ਇੱਕ ਕਾਰ ਵਿੱਚ ਬੈਠੀ ਹੋਈ ਹੈ। ਮੋਨਿਕਾ ਰਜਨੀ ਨੂੰ ਕਾਰ ਦੀ ਪਿਛਲੀ ਸੀਟ ਉੱਤੇ ਬਿਠਾ ਦਿੰਦੀ ਹੈ ਅਤੇ ਖੁਦ ਵੀ ਪਿੱਛੇ ਬੈਠ ਜਾਂਦੀ ਹੈ। ਫਿਰ ਦੋਵੇਂ ਗੱਲਾਂ ਕਰਨ ਲੱਗਦੀਆਂ ਹਨ। ਮੋਨਿਕਾ ਰਜਨੀ ਨੂੰ ਆਪਣੀਆਂ ਗੱਲਾਂ ਵਿੱਚ ਇਸ ਤਰ੍ਹਾਂ ਉਲਝਾ ਲੈਂਦੀ ਹੈ ਕਿ ਰਜਨੀ ਨੂੰ ਪਤਾ ਹੀ ਨਹੀਂ ਚੱਲਦਾ ਕਿ ਕਾਰ ਕਿੱਥੇ ਜਾ ਰਹੀ ਹੈ। ਸੰਦੀਪ ਕਾਰ ਨੂੰ ਚਲਾਉਂਦੇ ਹੋਏ ਰਜਨੀ ਨੂੰ ਸੈਕਟਰ 25 ਦੇ ਜੰਗਲਾਂ ਵਿੱਚ ਲੈ ਜਾਂਦਾ ਹੈ। ਜਦੋਂ ਉਹਨਾਂ ਨੂੰ ਸੁੰਨਸਾਨ ਜਗ੍ਹਾ ਮਿਲ ਜਾਂਦੀ ਹੈ ਤਾਂ ਮੋਨਿਕਾ ਅਤੇ ਸੰਦੀਪ ਮਿਲ ਕੇ ਰਜਨੀ ਦੇ ਗਲੇ ਵਿੱਚ ਇੱਕ ਰੱਸੀ ਲਪੇਟ ਦਿੰਦੇ ਹਨ ਅਤੇ ਜਦੋਂ ਤੱਕ ਰਜਨੀ ਦੇ ਸਾਹ ਨਾ ਰੁਕ ਜਾਂਦੇ ਉਦੋਂ ਤੱਕ ਜ਼ੋਰ ਨਾਲ ਖਿੱਚਦੇ ਹਨ। ਜਦੋਂ ਰਜਨੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਲਾਸ਼ ਨੂੰ ਨੇੜੇ ਦੇ ਜੰਗਲ ਵਿੱਚ ਛੁਪਾ ਦਿੰਦੇ ਹਨ। ਫਿਰ ਮਨਮੋਹਨ ਨੂੰ ਫੋਨ ਕਰਕੇ ਇਸ ਬਾਰੇ ਜਾਣਕਾਰੀ ਦੇ ਦਿੰਦੇ ਹਨ ਅਤੇ ਫਿਰ ਆਪਣੇ ਘਰ ਵਾਪਸ ਆ ਜਾਂਦੇ ਹਨ। ਮਨਮੋਹਨ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਗਈ ਹੈ, ਉਹ ਆਪਣੀ ਸਾਜ਼ਿਸ਼ ਦੇ ਅਨੁਸਾਰ ਪਹਿਲਾਂ ਹੀ ਮੱਧ ਪ੍ਰਦੇਸ਼ ਤੋਂ ਦੋ ਬਦਮਾਸ਼ਾਂ ਨੂੰ ਬੁਲਾਉਂਦਾ ਹੈ। ਦੋਨੋਂ ਬਦਮਾਸ਼ 2 ਲੱਖ ਵਿੱਚ ਸਹਿਮਤ ਹੋ ਗਏ ਸਨ। ਉਹ ਦੋਨੋਂ ਬਦਮਾਸ਼ ਜੰਗਲ ਵਿੱਚ ਜਾਣ ਵੇਲੇ ਇੱਕ ਕੁੱਤੇ ਦੀ ਡੈੱਡ ਬਾਡੀ ਵੀ ਨਾਲ ਲੈ ਕੇ ਜਾਂਦੇ ਹਨ। ਉਹ ਸੈਕਟਰ 25 ਦੇ ਡੰਪਿੰਗ ਏਰੀਏ ਦੇ ਨੇੜੇ ਇੱਕ ਗਹਿਰਾ ਗੱਡਾ ਖੋਦਦੇ ਹਨ ਅਤੇ ਰਜਨੀ ਦੀ ਚੁੰਨੀ ਵਿੱਚ ਕੁੱਤੇ ਦੀ ਲਾਸ਼ ਨੂੰ ਲਪੇਟ ਕੇ ਉਸੇ ਗਹਿਰੇ ਗੱਡੇ ਵਿੱਚ ਦਫਨ ਕਰ ਦਿੰਦੇ ਹਨ।
ਰਜਨੀ ਦੀ ਲਾਸ਼ ਨੂੰ ਆਪਣੇ ਨਾਲ ਲੈ ਜਾਂਦੇ ਹਨ। ਜਦੋਂ ਮੋਨਿਕਾ ਇਹ ਸਾਰੀ ਕਹਾਣੀ ਪੁਲਿਸ ਨੂੰ ਦੱਸਦੀ ਹੈ ਤਾਂ ਪੁਲਿਸ ਮੋਨਿਕਾ ਦੇ ਬਿਆਨ ਉੱਤੇ ਉਸਦੇ ਜੀਜੇ ਸੰਦੀਪ ਅਤੇ ਰਜਨੀ ਦੇ ਪਤੀ ਮਨਮੋਹਨ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਮਨਮੋਹਨ ਨੇ ਮੋਨਿਕਾ ਅਤੇ ਸੰਦੀਪ ਨੂੰ ਪਹਿਲਾਂ ਹੀ ਸਮਝਾ ਦਿੱਤਾ ਸੀ ਕਿ ਜੇ ਪੁਲਿਸ ਉਹਨਾਂ ਤੱਕ ਪਹੁੰਚ ਵੀ ਜਾਂਦੀ ਹੈ ਤਾਂ ਤੁਸੀਂ ਮੇਰਾ ਨਾਮ ਕਦੇ ਨਹੀਂ ਲਵੋਗੇ। ਜੇ ਤੁਹਾਨੂੰ ਦੋਨਾਂ ਨੂੰ ਜੇਲ੍ਹ ਵੀ ਹੁੰਦੀ ਹੈ, ਮੈਂ ਤੁਹਾਨੂੰ ਛੁਡਾ ਲਵਾਂਗਾ। ਉਸਨੇ ਦਾਅਵਾ ਕੀਤਾ ਸੀ ਕਿ ਪੁਲਿਸ ਉਹਨਾਂ ਨੂੰ ਹੱਤਿਆ ਦੇ ਆਰੋਪ ਵਿੱਚ ਗ੍ਰਿਫਤਾਰ ਕਰ ਸਕਦੀ ਹੈ, ਪਰ ਉਸਦੀ ਪਤਨੀ ਦੀ ਲਾਸ਼ ਕਦੇ ਵੀ ਲੱਭ ਨਹੀਂ ਸਕਦੀ। ਪਰ ਜਦੋਂ ਮੋਨਿਕਾ ਮਨਮੋਹਨ ਦਾ ਨਾਮ ਲੈਂਦੀ ਹੈ ਤਾਂ ਪੁਲਿਸ ਮਨਮੋਹਨ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਇਹਨਾਂ ਤਿੰਨੇ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਤਾਂ ਭੇਜ ਚੁੱਕੀ ਹੈ, ਪਰ ਪੰਚਕੂਲਾ ਪੁਲਿਸ ਕੋਲ ਇਹ ਪਹਿਲਾ ਕੇਸ ਹੁੰਦਾ ਹੈ ਜਿਸ ਵਿੱਚ ਹੱਤਿਆ ਵੀ ਹੁੰਦੀ ਹੈ। ਅਪਰਾਧੀ ਫੜੇ ਵੀ ਜਾਂਦੇ ਹਨ, ਆਪਣਾ ਜ਼ੁਲਮ ਵੀ ਕਬੂਲ ਕਰਦੇ ਹਨ, ਪਰ ਡੈੱਡ ਬੋਡੀ ਪੁਲਿਸ ਨੂੰ ਨਹੀਂ ਮਿਲਦੀ। ਪੁਲਿਸ ਆਪਣੀ ਸਾਰੀ ਕੋਸ਼ਿਸ਼ ਕਰ ਲੈਂਦੀ ਹੈ, ਪਰ ਉਹਨਾਂ ਦੋ ਬਦਮਾਸ਼ਾਂ ਤੱਕ ਨਹੀਂ ਪਹੁੰਚ ਪਾਉਂਦੀ ਜੋ ਰਜਨੀ ਦੀ ਡੈੱਡ ਬੋਡੀ ਆਪਣੇ ਨਾਲ ਲੈ ਗਏ ਸੀ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਹੋਰ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।